ਪਿੰਕ ਜਿਹੇ ਕਲਰ ਦੀ ਮੈਨੂੰ ਯਾਦ ਆ ਸੋਨੀਆ ਗਾਂਧੀ ਦੀ ਸਾੜੀ, ਸਿਤਾਰਿਆਂ ਵਾਲੀ ਸਾੜੀ ਉਹਦੀ ਹੁਣ ਤੱਕ ਯਾਦ ਆ ਵੀ ਉਹ ਲਿਸ਼ਕਾਂ ਮਾਰਦੀ ਸਾੜੀ। ਮੈਂ ਮਹਾਰਾਜ ਨੂੰ ਧਿਆਇਆ ਹੋਇਆ ਸੀਗਾ ਬਿਲਕੁਲ ਵੀ ਮਹਾਰਾਜ ਇਹ ਗੋਲੀ ਮੈਂ ਨਹੀਂ ਚਲਾਉਣੀ, ਇਹ ਮੇਰੇ ਹੱਥ, ਮੇਰੇ ਖਾਲੀ ਹੱਥ ਨੇ, ਤੈਂ ਦੱਬਣਾ ਘੋੜਾ ਇਹ, ਕਿਉਂਕਿ ਮੇਰੀ ਜ਼ਿੰਦਗੀ ਦਾ ਪਹਿਲਾ ਫਾਇਰ ਇਹ।
ਹੂੰ ਹੂੰ
ਤਾਂ ਜਿਸ ਵੇਲੇ ਮੈਨੂੰ ਯਾਦ ਹੈ ਜਦੋਂ ਉਹ ਅੱਗੇ ਆਉਂਦਾ ਗਿਆ ਆਉਂਦਾ, ਜਦੋਂ ਮੈਨੂੰ ਇਹ ਸੀਗਾ ਕਿ ਹੁਣੇ ਛੁਪ ਕੇ ਸਾਈਡ ਦੇ, ਕਿਉਂਕਿ ਉਹ ਪੱਤਿਆਂ ਦੇ ਹੀ ਨਾ ਛਾਂ ਹੋ ਜਾਣੀ ਸੀ, ਜਿਹੜੀ ਬੰਕਰ ਜਿਹੜਾ ਸੀਗਾ ਉਹਨੇ ਘੁੰਮ ਜਾਣਾ ਸੀ, ਉਹਦਾ ਰੋਟੇਸ਼ਨ ਹੋ ਜਾਣੀ ਸੀ ਉਹਦੀ ਰਸਤੇ ਦੀ।
ਹੂੰ ਹੂੰ ਹੂੰ
ਤਾਂ ਜਦੋਂ ਨੇੜੇ ਆਇਆ ਮੈਕਸਿਮਮ, ਜਦੋਂ ਮੈਂ ਫਾਇਰ ਕੀਤਾ ਤਾਂ ਉਹਨੇ ਰੱਬ ਵੱਲੋਂ ਹੱਥ ਜੋੜੇ ਰਾਜੀਵ ਗਾਂਧੀ ਨੇ, ਧੰਨਵਾਦ ਕਰਦੇ ਹੋਏ ਹੱਥ ਜੋੜੇ, ਕਿਉਂਕਿ ਉਹਦੇ ਕੋਲ ਪਹਿਲਾਂ ਹੀ ਸੀ I D C, ਦੋ ਵਾਰ ਪਹੁੰਚੀ ਹੋਈ ਕਿ ਤੇਰੇ ਤੇ ਅਟੈਕ ਹੋਣਾ।
ਓਕੇ, ਉਹਨੇ ਹੱਥ ਜੋੜੇ ਹੋਏ ਜਦੋਂ। ਅੱਛਾ,
ਉਹਨੂੰ ਇਹ ਕਨਫਰਮ ਹੋ ਗਿਆ ਕਿ ਗੋਲੀ ਚੱਲੀ ਹੈ ਮੇਰੇ ਤੇ, ਇਹ ਵਾਕਈ ਰੀਅਲਟੀ ਹੈ।
ਓਕੇ
ਹੱਥ ਜੋੜੇ ਉਹਨੇ ਇਸ ਤਰ੍ਹਾਂ ਕਰਦੇ ਤੁਰਦੇ ਆਉਂਦੇ ਨੇ।
ਓਕੇ। ਤੁਸੀਂ ਦੇ ਉਦੋਂ ਵਿਚਕਾਰ ਸੋਨੀਆ ਗਾਂਧੀ ਆਉਂਦੇ ਨੇ, ਐਸਾ ਕੁਝ ਕੀ ਸੀਨ, ਪੂਰਾ ਸੀਨ ਮੈਂ ਚਾਹੂੰਗਾ ਉਹ ਸਮਝਾਇਓ ਜਦੋਂ।
ਹਾਂ, ਉਹ ਵੀ ਉਹ ਵੀ ਸਾਹਮਣੇ ਆਉਂਦੀ ਆ, ਪਰ ਮੈਂ ਜਦ ਉਹਦੇ ਮਤਲਬ ਇੱਕ ਦੋ ਵਾਰੀ ਉਹ ਜਦੋਂ ਆਉਂਦੀ ਆ, ਉਹ ਇੱਕ ਦੋ ਮੂਹਰੇ ਹੋ ਜਾਂਦਾ, ਕਦੇ ਉਹ ਜਿਹੜਾ ਉਹ ਮੂਹਰੇ ਜਿਹੜਾ ਉਹ ਹੈ ਉਹ ਹਾਂ ਆਫੀਸਰ ਜਿਹੜਾ, ਕਦੇ ਉਹ ਮੂਹਰੇ ਆ ਜਾਂਦਾ।
ਹਾਂ, ਇਹ ਆਈ ਆਫੀਸਰ ਆ
ਤੇ ਅੰਤ ਨੂੰ ਮੈਂ ਉਹ ਵੇਟ ਕਰ ਰਿਹਾ ਸੀਗਾ ਜਿਹੜੀ ਵੀ ਉਹ ਹੈ ਸੋਨੀਆ ਗਾਂਧੀ ਬਿਲਕੁਲ ਸਾਈਡ 'ਤੇ ਆ ਜਾਏ ਵੀ ਉਹ ਨਾ ਨਿਸ਼ਾਨੇ 'ਤੇ ਆ ਜਾਏ।
ਵੀ।
ਇੱਕ ਤਾਂ ਔਰਤ ਆ, ਦੂਜਾ ਉਹ ਮੈਂ ਉਹਨੂੰ ਸਮਝਦਾ ਵੀ ਉਹ ਦੋਸ਼ੀ ਨਹੀਂ ਹੈਗੀ।
ਓਕੇ,
ਮੈਂ ਚਾਹੁੰਦਾ ਸੀ ਵੀ ਉਹ ਚੰਗੀ ਤਰ੍ਹਾਂ ਮੇਰੇ ਸਾਹਮਣੇ ਆ ਜਾਏ, ਜਿਵੇਂ ਕੋਈ ਕੋਈ ਗੱਲਾਂ ਕਰਦੇ ਉਹ ਮਸਤੀ ਜਿਹੀ ਸਾਹਮਣੇ ਤੁਰੇ ਆਉਂਦੇ, ਕਦੇ ਉਹ ਆ ਜਾਏ ਕਦੇ ਉੱਧਰ ਨੂੰ, ਜਿਵੇਂ ਮਸਤੀ ਤੁਰੇ ਆਉਂਦੇ ਸੀ।
ਹਾਂ ਬਿਲਕੁਲ। ਕਿੰਨੀ ਦੂਰੀ ਸੀ ਕੁਛ?
ਤਕਰੀਬਨ ਇਹ ਮੰਨ ਕੇ ਚਲੋ ਤੀਹ ਤੋਂ ਪੈਂਤੀ, ਤੀਹ ਤੋਂ ਚਾਲੀ ਕੁ ਫੁੱਟ ਹੋਏਗਾ ਜਿੱਥੋਂ ਮੇਰਾ ਡਿਸਟੈਂਸ ਜਿਹੜਾ ਸੀਗਾ।
ਤੇ ਚਲੇ। ਇਹ ਵੀ ਇੱਕ ਵੱਡੀ ਗੱਲ ਆ, ਮਤਲਬ ਹਾਲਾਂਕਿ ਚਲੋ ਆਰਥਿਕ ਹਾਲਾਤ ਵੀ ਐਸੇ ਸੀ, ਉਹ ਵੀ ਮਤਲਬ ਇਸ ਯੋਗ ਨਹੀਂ ਸੀਗੇ ਕਿ ਉਸ ਤੋਂ ਪਹਿਲਾਂ ਤੁਸੀਂ ਟ੍ਰੇਨਿੰਗ ਵੀ ਲੈਂਦੇ ਜਾਂ ਉਸ ਤੋਂ ਪਹਿਲਾਂ ਤੁਸੀਂ ਗੋਲੀ ਚਲਾ ਕੇ ਦੇਖਦੇ ਵੀ ਨਿਸ਼ਾਨਾ।
ਹੂੰ
ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਜ਼ਿੰਦਗੀ ਦੀ ਪਹਿਲੀ ਗੋਲੀ ਫਾਇਰ ਕਰਨਾ ਆ, ਪਹਿਲਾ ਫਾਇਰ ਹੀ ਕਰਨਾ ਆ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਕਰਨਾ ਆ।
ਹੂੰ ਹਾਂਜੀ, ਇੱਕ ਸਭ ਤੋਂ ਵੱਡੇ ਪ੍ਰਧਾਨ ਮੰਤਰੀ। ਹਾਂਜੀ,
ਤੁਹਾਨੂੰ ਇਹ ਵੀ ਪਤਾ ਸੀ ਕਿ ਜੇ ਚੁੱਕ ਗਿਆ ਤਾਂ ਮੇਰੇ ਨਾਲ ਕੀ ਹੋ ਸਕ
ਅਗਲਾ ਫਾਇਰ ਮੈਨੂੰ ਪਤਾ ਹੈ ਇਹ ਫਾਇਰ ਘੋੜਾ ਹੀ ਦੱਬਣ ਦੇਣਗੇ, ਇਸ ਤੋਂ ਬਾਅਦ ਮੈਨੂੰ ਪਤਾ ਮੌਕਾ ਨਹੀਂ ਲੱਗੇਗਾ।
ਲੱਗੇਗਾ।
ਇਹ ਜਦੋਂ ਫਾਇਰ ਦੱਬਿਆ ਫਿਰ ਤਾਂ ਫਾਇਰ ਉਹਨਾਂ ਦੇ ਹੀ ਹੋਣਗੇ।
ਫਿਰ ਉਹ ਕਿੰਨੀ ਕੁ ਇਹ ਨਹੀਂ ਆਪ ਸੋਚਿਆ ਕਿ ਪਹਿਲਾਂ ਇੱਕ ਵਾਰੀ ਮਤਲਬ ਇੱਥੇ ਬੈਠਣ ਤੋਂ ਪਹਿਲਾਂ ਵੀ ਨਿਸ਼ਾਨੇ ਨੂੰ ਤਾਂ ਕਿਰਾ ਨੇੜ ਤੇੜ ਕਰ ਲਿਆ ਜਾਵੇ ਜਾਂ ਨਹੀਂ?
ਨੋ, ਉਹ ਕਿਉਂਕਿ ਇਹ ਚੀਜ਼ ਮੇਰੇ ਕੋਲ ਪੰਜ ਕਾਰਤੂਸ ਸੀਗੇ ਨਾ, ਤਾਂ ਇਹ ਐਸੀ ਚੀਜ਼ ਹੈ ਵੀ ਬੰਦਾ ਕਿਤੇ ਜਾ ਕੇ ਪ੍ਰੈਕਟਿਸ ਕਰਿਆ ਹੋਵੇ। ਮੇਰੇ ਕੋਲ ਪੰਜ ਕਾਰਤੂਸ, ਮੈਨੂੰ ਪਤਾ ਇਹ ਪੰਜ ਕਾਰਤੂਸ ਖਤਮ ਹੋ ਗਏ, ਤੇਰੇ ਕੋਲ ਤਾਂ ਖਾਲੀ ਹੱਥ ਹੋ ਜਾਏਗਾ।
ਥੱਲੇ ਹੁੰਦਾ। ਫਿਰ ਜਦੋਂ ਤੁਸੀਂ ਫਾਇਰ ਕਰਦੇ ਹੋ ਆਖਰ ਨੂੰ ਘੜੀ ਆਉਂਦੀ ਹੈ ਕਿ ਜਦੋਂ ਪਾਸੇ ਹੁੰਦੇ ਨੇ ਇਕੱਲੇ ਰਾਜੀਵ ਗਾਂਧੀ ਸਾਹਮਣੇ ਆਉਂਦੇ ਨੇ
ਹਾਂ, ਤਾਂ ਉਹ ਮੈਂ ਜਦੋਂ ਫਾਇਰ ਕਰਦਾ ਇੱਥੋਂ ਤੱਕ ਵੀ ਮੈਂ ਆਪਣੇ ਗੁਰੂ 'ਤੇ ਬਹੁਤ ਗੁੱਸੇ ਹੋਣਾ ਵੀ ਮਹਾਰਾਜ ਮੈਂ ਤੇਰਾ ਆਸਰਾ ਤੱਕਿਆ ਸੀ, ਇਹ ਫਾਇਰ ਦਾ ਘੋੜਾ ਤੂੰ ਦੱਬਣਾ, ਤੈਨੇ ਇੱਕ ਜ਼ਾਲਮ ਜਿਹੜੀ ਹੈ ਨਾ ਇਸ ਫਾਇਰ ਤੋਂ ਬਚਾ ਦਿੱਤਾ, ਇਹਦਾ ਮਤਲਬ ਤੂੰ ਸਾਜ਼ਿਸ਼ 'ਚ ਸ਼ਾਮਲ ਆ ਉਹਨੂੰ ਬਚਾਉਣ ਦੇ, ਤੈਨੇ ਮੇਰੇ ਨਾਲ ਚੰਗੀ ਨਹੀਂ ਕੀਤੀ।
ਪਹਿਲਾ ਫਾਇਰ? ਹੂੰ ਓਕੇ।
ਮਹਾਰਾਜ ਨੂੰ ਪੂਰਾ ਮੈਂ ਲਿਵ ਲਾ ਕੇ ਨਾ ਬਹੁਤ ਡਾਂਟਦਾ, ਮਤਲਬ ਗੁੱਸੇ ਹੁੰਦਾ, ਤੈਨੇ ਮੇਰੇ ਨਾਲ ਇਹ ਮਤਲਬ ਧੋਖਾ ਕੀਤਾ, ਮੇਰਾ ਦੁਸ਼ਮਣ ਬਚ ਗਿਆ, ਤੈਨੇ ਫਾਇਰ ਕਿਉਂ, ਮੈਂ ਕਿਉਂਕਿ ਐਸੇ ਘੋੜਾ ਤੂੰ ਦੱਬਣਾ ਹੈ, ਮੇਰਾ ਹੱਥ ਹੈ।
ਹੂੰ ਓਕੇ।
ਮੈਂ ਬਹੁਤ ਗੁੱਸੇ ਹੋਣਾ ਮਹਾਰਾਜ ਨੂੰ।
ਇਹ ਕਿੰਨੀ ਕੁ ਦੂਰੀ ਤੋਂ ਲੰਘਦਾ ਉਹ ਫਾਇਰ ਪਾਸ, ਕਿੱਧਰਲੀ ਸਾਈਡ ਨੂੰ ਸਾਈਡ ਲੰਘਿਆ?
ਉਹ ਸੁਣਿਆ ਕਹਿੰਦੇ ਉਹਨੇ ਜਾ ਕੇ ਅੰਦਰ ਦੱਸਿਆ ਵੀ ਮੇਰੇ ਬਿਲਕੁਲ ਕੰਨ ਦੇ ਕੋਲ ਨੂੰ ਲੰਘਿਆ, ਤੇ ਉਹਨੇ ਮਤਲਬ ਇਹ ਦੱਸਿਆ ਵੀ ਕੰਨ ਦੇ ਕਹਿੰਦੇ ਮੇਰੇ ਸੂਹ ਦੇ ਨੇ, ਕਹਿੰਦੇ ਆਵਾਜ਼ ਹਵਾ ਦੇ ਜਿਵੇਂ ਕ੍ਰੋਸਿੰਗ ਦੀ ਆਵਾਜ਼ ਹੈ ਨਾ, ਕੰਨ ਮੇਰੇ ਕੋਲ ਦੀ ਆਵਾਜ਼ ਕਹਿੰਦੇ ਕ੍ਰੋਸ ਆਈ ਆ।
ਉਵੇਂ ਆਈ ਆ।
ਔਰ ਉਹਨੇ ਦੱਸਿਆ ਵੀ ਕਹਿੰਦਾ ਜਦੋਂ ਉਹਨਾਂ ਨੇ ਕਿਹਾ ਵੀ ਅੰਦਰ ਜਾ ਕੇ ਉਹਨਾਂ ਨੇ ਕਮਾਂਡੋ ਨੇ ਉਹਨੂੰ ਪ੍ਰਪੋਜ਼ਲ ਰੱਖੀ ਵੀ ਜਿਹੜੇ ਸਾਡੇ ਐਨ ਐਸ ਜੀ ਦੇ ਕਮਾਂਡੋ ਲੱਗੇ ਨੇ ਨਾ, ਵੀ ਇਹਨਾਂ ਕੋਲੋਂ ਕਿਸੇ ਕੋਲੋਂ ਐਸ ਐਲ ਆਰ ਜਿਹੜੀ ਆ ਨਾ ਵੀ ਉਹਦੀ ਗੋਲੀ ਦੱਬੀ ਗਈ ਹੈ ਸ਼ਾਇਦ ਗਲਤੀ ਨਾਲ, ਪੋਸੀਬਿਲਿਟੀ ਆ ਵੀ ਕਿਸੇ ਕੋਲ
ਓਕੇ, ਮਤਲਬ ਪਹਿਲੀ ਪਹਿਲੇ ਫਾਇਰ ਦਾ ਪਤਾ ਨਹੀਂ ਲੱਗਿਆ ਕਿਸੇ ਨੂੰ।
ਉਹਨਾਂ ਨੇ, ਕਿਉਂਕਿ ਇਹ ਸਸ਼ੋ ਪੰਜ ਸੀ, ਕੋਈ ਤਾਂ ਕਹਿੰਦਾ ਸਕੂਟਰ ਦਾ ਪਟਾਕਾ ਪਿਆ, ਉਹ ਕਹਿੰਦੇ ਸਕੂਟਰ ਤਾਂ ਇੱਥੋਂ ਕਈ ਕਿਲੋਮੀਟਰ ਦੂਰ ਹੈ, ਸਕੂਟਰ ਤਾਂ ਹੈ ਹੀ ਨਹੀਂ, ਸਕੂਟਰ ਦਾ ਪਟਾਕਾ ਕਿੱਥੋਂ ਆ ਗਿਆ?
ਓਕੇ। ਹੂੰ ਹੂੰ
ਫਿਰ ਕਹਿੰਦੇ ਵੀ ਇਹ ਪੋਸੀਬਿਲਿਟੀ ਆ ਵੀ ਜਿਹੜਾ ਇਹ ਆ ਕਿਸੇ ਦੀ ਕਮਾਂਡੋ ਦੀ ਐਸ ਐਲ ਆਰ ਨਾਲ ਚੱਲ ਗਈ ਹੋਵੇ ਗਲਤੀ ਨਾਲ, ਵੀ ਲੋਡਡ ਤਾਂ ਸਾਰੀਆਂ ਹੁੰਦੀਆਂ ਨੇ, ਕਿਸੇ ਕੋਲੋਂ ਘੋੜੇ ਤਾਂ ਦੱਬਿਆ ਗਿਆ।
ਜੀ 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 ਜੀ
ਉਹਨੇ ਜਦੋਂ ਰਾਜੀਵ ਗਾਂਧੀ ਕੋਲ ਜਾ ਕੇ ਦੋ ਪ੍ਰਪੋਜ਼ਲ ਦੱਸਿਆ ਵੀ ਜਾਂ ਤਾਂ ਸਕੂਟਰ ਦਾ ਪਟਾਕਾ, ਸਕੂਟਰ ਦਾ ਪਟਾਕਾ ਪੋਸੀਬਲ ਨਹੀਂ ਕਿਉਂਕਿ ਇੱਥੋਂ ਕਈ ਕਿਲੋਮੀਟਰ ਸਕੂਟਰ ਨਹੀਂ ਬੰਦ ਕੀਤੇ ਗਏ ਨੇ, ਵੀ ਐਸ ਐਲ ਆਰ ਦੀ ਪੋਸੀਬਿਲਿਟੀ ਆ ਵੀ ਕੋਈ ਐਸ ਐਲ ਆਰ ਤੇ ਕੋਈ ਕਮਾਂਡੋ ਗਲਤੀ ਨਾਲ ਆਪਣਾ ਹੱਥ ਦੱਬ ਬੈਠਾ।
ਹੂੰ
ਉਹ ਕਹਿੰਦਾ ਐਸ ਐਲ ਆਰ ਦਾ ਫਾਇਰ ਨਹੀਂ, ਬਾਰਾਂ ਬੋਰ ਦਾ ਫਾਇਰ ਆ।
ਓਕੇ।
ਰਾਜੀਵ ਗਾਂਧੀ ਇੰਨਾ ਐਕਸਪੀਰੀਅੰਸਡ ਕਿ ਉਹਨੇ ਕਮਾਂਡੋ ਨੂੰ ਉਸੇ ਵੇਲੇ ਕਲੀਅਰ ਕਰ ਦਿੱਤਾ, ਕਹਿੰਦਾ ਬਾਰਾਂ ਬੋਰ ਦਾ ਫਾਇਰ ਆ ਜਿਹੜਾ ਮੇਰੇ ਤੇ ਹੋਇਆ। ਇਹ ਕਮਾਂਡੋਆਂ ਨੇ ਮੈਨੂੰ ਮਤਲਬ ਡਿਊਰਿੰਗ ਇਨਵੈਸਟੀਗੇਸ਼ਨ ਉਹ ਮਤਲਬ ਹੈਰਾਨ ਹੋ ਰਹੇ ਸੀ, ਕਹਿੰਦੇ ਰਾਜੀਵ ਗਾਂਧੀ ਇੰਨਾ ਐਕਸਪਰਟ ਵੀ ਉਹਨੇ ਕਿਹਾ ਵੀ ਐਸ ਐਲ ਆਰ ਦੀ ਫਾਇਰ ਨਹੀਂ, ਇਹ ਬਾਰਾਂ ਬੋਰ ਦੀ ਫਾਇਰ ਦੀ ਆਵਾਜ਼ ਆ।
ਓਕੇ। ਉਹ ਬਾਰਾਂ ਜਦੋਂ ਤੁਸੀਂ ਪਹਿਲਾ ਫਾਇਰ ਕਰਦੇ ਹੋ, ਤੁਸੀਂ ਕਿਹਾ ਇੱਕ ਗਿਲਾ ਕਰਦੇ ਹੋ ਪਰਮਾਤਮਾ ਦੇ ਨਾਲ, ਵਾਹਿਗੁਰੂ ਦੇ ਨਾਲ ਕਿ ਤੁਸੀਂ ਕਿ ਵਾਹਿਗੁਰੂ ਚੰਗਾ ਨਹੀਂ ਕੀਤਾ।
ਹਾਂਜੀ ਹਾਂਜੀ, ਚੰਗਾ ਨਹੀਂ ਕੀਤਾ ਮੇਰੇ ਨਾਲ, ਚੰਗਾ ਨਹੀਂ ਕੀਤਾ ਮੇਰੇ ਨਾਲ, ਵੀ ਮੇਰੇ ਨਾਲ ਧੋਖਾ ਕੀਤਾ ਤੈਨੇ, ਮੈਨੂੰ ਇੱਥੇ ਫਸਾ ਕੇ ਮੇਰਾ ਦੁਸ਼ਮਣ ਬਚਾ ਦਿੱਤਾ।
ਫਿਰ ਦੂਸਰੀ ਵਾਰ ਤੁਸੀਂ ਕਦੋਂ ਡਿਸਾਈਡ ਕਰਦੇ ਹੋ ਕਿ ਹੁਣ ਦੂਜਾ ਫਾਇਰ ਕੀਤਾ ਜਾਵੇ?
ਮੈਂ ਦੂਜੀ ਗੋਲੀ ਭਰ ਲੈਣਾ ਕਿਉਂਕਿ ਮੈਂ ਇਹ ਵੇਟ ਕਰ ਰਿਹਾ, ਨਾਲ ਦੀ ਨਾਲ ਹੀ ਭਰ ਲੈਣਾ, ਮੈਂ ਖਾਲੀ ਕਰਕੇ ਬੋਰ ਨਾਲ ਦੀ ਨਾਲ ਭਰ ਲੈਣਾ, ਕਿਉਂਕਿ ਮੈਂ ਵੇਟ ਕਰ ਰਿਹਾ ਸੀ ਹੁਣ ਉੱਪਰ ਚੜਨਗੇ ਉਹ ਮਿੰਟਾਂ ਦੇ ਵਿੱਚ।
ਕਿੰਨੇ ਕੁ ਪਹਿਲੇ ਪਹਿਲੇ ਗੋਲੀਆਂ ਤਾਂ ਮੈਨੂੰ ਸਾਰੀਆਂ ਵਿੱਚ ਹੀ ਸੀਗੀਆਂ।
ਚਾਰ ਰਹਿ ਗਈਆਂ ਮੇਰੇ ਕੋਲ ਬਾਕੀ,
ਓਕੇ, ਉਹ ਭਰਦੇ ਨਹੀਂ, ਮਤਲਬ ਵਿੱਚ ਹੀ ਹੁੰਦੀਆਂ ਉਹ ਤਾਂ ਗੋਲੀਆਂ।
ਇੱਕ ਨਾ ਨਾ ਵਨ ਬਾਏ ਵਨ ਜਾਂਦੇ ਆ ਨਾ, ਕਿਉਂਕਿ ਦੇਸੀ ਪਿਸਤੌਲ ਆ ਉਹ, ਦੇਸੀ ਪਿਸਤੌਲ ਆ, ਇੱਕ ਕੱਢਾਂਗੇ ਚੱਲੇਗੀ ਤਾਂ ਦੂਜੀ ਭਰੀ ਜਾਏਗੀ।
ਹਾਂ, ਅੱਛਾ, ਓਕੇ, ਫਿਰ ਤੁਸੀਂ ਦੂਜੀ ਉਹਦੇ ਵਿੱਚ ਭਰਦੇ ਹੋ।
ਉਹ ਦੂਜੀ ਮੈਂ ਭਰ ਲਈ, ਮੈਂ ਭਰ ਕੇ ਆਪਣੀ ਛਾਤੀ ਤੇ ਰੱਖ ਕੇ ਇੱਦਾਂ ਵੇਟ ਕਰਦਾ ਵੀ ਕੋਈ ਉੱਪਰ ਚੜੇਗਾ।
ਓਕੇ, ਹਾਂ,
ਹੁਣ ਜਦੋਂ ਉੱਪਰ ਚੜੇਗਾ ਇਹ ਘੋੜਾ ਆਪਣੇ ਵੱਲ ਨੂੰ ਵਾਪਸ ਕਰਕੇ ਆਪਣੇ ਵੱਲ ਦੱਬ ਲਿਆਵਾਂ।
ਇਹ ਉਡੀਕ ਕਰਦੇ ਹੋ ਤੁਸੀਂ।
ਹਾਂ, ਇਹ ਉਡੀਕ ਕਰ ਰਿਹਾ ਮੈਂ ਦੱਬ ਕੇ।
ਓਕੇ,
ਇੱਕ ਘੰਟਾ ਦਸ ਮਿੰਟ ਮੈਂ ਮੈਂ ਵੇਟ ਕਰ ਰਿਹਾ, ਸਵਾ ਸੱਤ ਵਜੇ ਤੱਕ ਮੈਂ ਵੇਟ ਕਰ ਰਿਹਾ, ਕੋਈ ਨਹੀਂ ਚੜਦਾ ਉੱਪਰ।
ਹਾਂ, ਅੱਛਾ, ਮਤਲਬ ਪਹਿਲੀ ਗੋਲੀ ਲੱਗ ਚੱਲਣ ਤੋਂ ਲੈ ਕੇ ਇੱਕ ਘੰਟਾ।
ਇੱਕ ਸਵਾ ਇੱਕ ਘੰਟਾ ਸਵਾ ਘੰਟਾ ਉਹਨਾਂ ਨੂੰ ਕੱਖ ਨਹੀਂ ਪੱਲੇ ਪਏ, ਗੋਲੀ ਕਿੱਥੋਂ ਆਈ ਹੈ, ਕੌਣ ਚਲਾ ਗਿਆ।
ਹਾਂਜੀ, ਕਿੱਥੋਂ ਹੈ? ਉਹਨਾਂ ਸਮਾਂ ਰਾਜੀਵ ਗਾਂਧੀ ਕਿੱਥੇ ਸੀ?
ਅੰਦਰ ਜਿਹੜਾ ਫੰਕਸ਼ਨ ਚੱਲ ਰਿਹਾ ਸੀ, ਹਾਂ, ਉਹ ਸਰਚਿੰਗ ਚੱਲਦੀ ਰਹੀ, ਤਾਂ ਉਹ ਸਰਚਿੰਗ ਦੇ ਵਿੱਚ ਉਹਨਾਂ ਨੂੰ ਕੋਈ ਨਹੀਂ ਪਤਾ ਲੱਗਿਆ ਕੌਣ ਗੋਲੀ, ਪਰ ਇਹ ਕਨਫਰਮ ਹੋ ਗਿਆ ਜਿਹੜੀ ਉਹ ਸਨੀਫਰ ਡੌਗ ਸੀਗੇ, ਜਿਹੜੀ ਸਨੀਫਰ ਡੌਗ ਸੀ ਉਹਨਾਂ ਦੀ ਟੀਮ ਵੱਲੋਂ ਗੋਲੀ ਕੱਢ ਲਈ ਗਈ।
ਉਹਨਾਂ ਸਮਾਂ ਰਾਜੀਵ ਗਾਂਧੀ ਉੱਥੇ ਹੀ ਸੀ। ਹਾਂ ਹਾਂ, ਕੋਈ ਨਹੀਂ, ਫੜਾ ਦੇ, ਇੱਦਾਂ ਹੀ ਫੜਾ ਦੇ। ਅੱਛਾ, ਹਾਂਜੀ ਹਾਂਜੀ, ਅੱਛਾ ਜੀ, ਓਕੇ,
ਉਹ ਗੋਲੀ ਜਿਹੜੀ ਸਨੀਫਰ ਡੌਗ ਦੀ ਟੀਮ ਨੇ ਕੱਢ ਲਈ, ਉਹ ਸਨੀਫਰ ਡੌਗ ਤੋਂ ਇਹ ਕਨਫਰਮ ਹੋ ਗਿਆ ਕਿ ਗੋਲੀ ਜਿਹੜੀ ਹੈ ਚੱਲੀ ਹੈ।
ਹਾਂਜੀ, ਹੂੰ, ਅੱਛਾ, ਗੁ ਹਾਂਜੀ ਹਾਂਜੀ,
ਉਹ ਜਿਹੜੀ ਵਨ ਪੀਸ ਸੀਗਾ ਐਲ ਜੀ ਦਾ ਵਨ ਪੀਸ, ਜਿਹੜੀ ਮੈਨੂੰ ਬਾਅਦ ਚ ਪਤਾ ਲੱਗਿਆ, ਇਹ ਬਹੁਤ ਮਤਲਬ ਇਨਵੈਸਟੀਗੇਸ਼ਨ ਤੋਂ ਬਾਅਦ ਮੈਨੂੰ ਬਹੁਤ ਅਸਲੇ ਦੀ ਜਾਣਕਾਰੀ ਉਹਤੇ ਵੀ ਐਲ ਜੀ ਦਾ ਪੀਸ ਸੀਗਾ ਇੱਕ ਨੰਬਰ ਦੋ ਨੰਬਰ ਕਿਸ ਤਰ੍ਹਾਂ ਦੇ, ਮੈਂ ਤਾਂ ਉਹ ਇਨਵੈਸਟੀਗੇਸ਼ਨ ਦੌਰਾਨ ਬਹੁਤ ਜਾਣਕਾਰੀ ਫਿਰ ਹੋਈ।
ਅੱਛਾ, ਹਾਂਜੀ,
ਉਹ ਐਲ ਜੀ ਦੀ ਪੀਸ ਜਦੋਂ ਗੋਲੀ ਸਿੰਗਲ ਪੀਸ ਐਡੀ ਮੋਟੀ ਜਦੋਂ ਪੀਸ ਉਸ ਸਨੀਫਰ ਡੌਗ ਨੇ ਲਿਆ ਕੇ ਫੜਾ ਦਿੱਤੀ, ਤਾਂ ਉਸ ਵੇਲੇ ਕਨਫਰਮ ਹੋ ਗਿਆ ਕਿ ਗੋਲੀ ਚੱਲੀ ਹੈ।
ਅੱਛਾ। ਇਹ ਸਭ ਕੁਝ ਸਵਾ ਘੰਟੇ 'ਚ ਹੀ ਕਨਫਰਮ ਹੋ ਗਿਆ ਸੀ ਜਾਂ ਨਹੀਂ ਬਾਅਦ 'ਚ ਹੋਇਆ?
ਨਹੀਂ, ਕਿਉਂਕਿ ਸਨਿਫਰ ਡੌਗ ਨੇ ਪੰਦਰਾਂ ਮਿੰਟਾਂ ਵੀਹ ਮਿੰਟ ਦੇ ਵਿਚਕਾਰ ਵਕਫੇ ਦੇ ਦੌਰਾਨ ਇਹ ਗੋਲੀ ਜਿਹੜੀ ਕੱਢ ਲਈ ਸੀ। ਜਿਹੜੇ ਹੈਲੀਕਾਪਟਰ ਉੱਪਰ ਘੁੰਮ ਰਹੇ ਸੀ ਉਹਨਾਂ ਨੂੰ ਨਹੀਂ ਪਤਾ ਲੱਗਿਆ, ਜਿਹੜੇ ਕਮਾਂਡੋ ਦਰਖਤਾਂ 'ਤੇ ਚੜ੍ਹ ਗਏ ਉਹਨਾਂ ਨੂੰ ਨਹੀਂ ਮੈਂ ਲੱਭਿਆ ਕਿਤੇ।
ਓਕੇ ਓਕੇ ਓਕੇ।
ਜਿਹੜੇ ਮੇਰੇ ਥੱਲੇ ਜਿਹੜੇ ਆਈਪੀਐਸ ਅਫਸਰ ਖੜ੍ਹੇ ਸੀ ਅੱਠ, ਹਰ ਇੱਕ ਫੋਰਸ ਦਾ ਇੱਕ ਅੱਠ ਆਈਪੀਐਸ ਅਫਸਰ ਉਹਨੂੰ ਲੀਡ ਕਰ ਰਿਹਾ ਸੀ ਇੱਕ।
ਹਾਂ,
ਅੱਠ ਆਈਪੀਐਸ ਅਫਸਰਾਂ ਦੀ ਟੀਮ ਮੇਰੇ ਥੱਲੇ ਖੜ੍ਹੀ ਗੱਲਾਂ ਕਰਦੀ ਸੀ, ਰਣਨੀਤੀ ਬਣਾ ਰਹੀ ਸੀ ਜਿੱਥੇ ਮੈਂ ਛੁਪਿਆ ਬੈਠਾ ਸੀ।
ਜਿੱਥੇ ਤੁਸੀਂ ਜਿਹੜੇ ਝੁੰਡ ਤੁਸੀਂ ਲੁਕ। ਓਕੇ।
ਉਹਨਾਂ ਦੀ ਗੱਲਾਂ ਮੈਨੂੰ ਸਾਰੀਆਂ ਸੁਣਾਈ ਦੇ ਰਹੀਆਂ ਨੇ,
ਓਕੇ।
ਕੀ ਕੀ ਰਣਨੀਤੀ ਬਣਾ ਰਹੇ ਉਹਨਾਂ ਦੀ ਗੱਲਾਂ ਮੈਨੂੰ ਸਾਰੀਆਂ ਸੁਣਾਈ ਦੇ ਰਹੀਆਂ। ਉਹ ਕਹਿ ਰਹੇ ਆ ਵੀ ਆਪਣਾ ਜਿਹੜਾ ਇਹ ਕਿਸੇ ਵੱਲੋਂ ਜਿਹੜਾ ਫਾਇਰ ਹੋਇਆ ਇਹ ਸਾਡਾ ਰਸਤਾ ਚੇਂਜ ਕਰਨ ਵਾਸਤੇ ਆ, ਵੀ ਆਪਾਂ ਰੇਂਜ ਵਿੱਚ ਨਹੀਂ ਆ ਰਹੇ ਉਹਦੇ, ਵੀ ਆਪਾਂ ਨੂੰ ਰੇਂਜ ਚੇਂਜ ਕਰਨ ਲਈ ਪ੍ਰਧਾਨ ਮੰਤਰੀ ਰਸਤਾ ਚੇਂਜ ਆਪਾਂ ਕਰ ਦਈਏ ਤਾਂ ਇਸ ਕਰਕੇ ਮਜਬੂਰ ਕੀਤਾ ਜਾ ਰਿਹਾ।
ਓਕੇ। ਹੂੰ।
ਆਪਾਂ ਦਰਿਆਗੰਜ ਜਿੱਧਰੋਂ ਫੋਨ ਫਾਇਰ ਆਇਆ ਆਪਾਂ ਉੱਧਰ ਲੈ ਜਾਈਏ, ਆਪਾਂ ਉਹਨਾਂ ਦੀ ਸਾਜ਼ਿਸ਼ ਨੂੰ ਫੇਲ ਕਰੋ, ਇੱਧਰ ਵਾਲੇ ਏਰੀਏ 'ਚ ਮੁੜ ਲੈ ਕੇ ਆਓ ਪ੍ਰਧਾਨ ਮੰਤਰੀ ਨੂੰ, ਦੁਬਾਰੇ ਲੈ ਕੇ ਆਓ, ਕਿਉਂਕਿ ਉਹਨਾਂ ਦੀ ਸਾਜ਼ਿਸ਼ ਫੇਲ ਹੋ ਜਾਏਗੀ।
ਓਕੇ। ਓਕੇ, ਦੁਬਾਰੇ ਲੈ ਕੇ ਆਓ, ਹੂੰ।
ਇਹ ਕਨਫਰਮ ਆ ਕਿ ਬੰਦਾ ਜਿਹੜਾ ਸ਼ੂਟਰ ਹੈ ਕੋਈ ਹੈ, ਇਹ ਕਨਫਰਮੇਸ਼ਨ ਆ ਜਿਹੜੀ ਸੀ I D I ਆ ਦੋ ਵਾਰੀ ਕਨਫਰਮ ਹੈ।
ਹੈ ਕੋਈ, ਇਹ ਕਨਫਰਮੇਸ਼ਨ ਸੀ। ਹੂੰ।
ਇਹ ਵੀ ਕਨਫਰਮ ਆ ਬੰਦਾ ਲੁਕਿਆ ਹੋਇਆ ਕੋਈ, ਇਹ ਕਨਫਰਮ ਹੈ ਵੀ ਇਹ ਇਹਨੂੰ ਆਪਣਾ ਰਸਤਾ ਚੇਂਜ ਕਰਨ ਲਈ ਵੀ ਆਪਾਂ ਉਹਦੀ ਰੇਂਜ ਵਿੱਚ ਨਹੀਂ ਆਏ, ਇਹ ਗੋਲੀ ਸਿਰਫ ਆਪਣਾ ਰਸਤਾ ਚੇਂਜ ਕਰਨ ਲਈ ਆ ਵੀ ਆਪਾਂ ਉੱਧਰ ਨੂੰ ਲੈ ਜਾਈਏ ਪ੍ਰਧਾਨ ਮੰਤਰੀ ਨੂੰ।
ਓਕੇ। ਹੂੰ। ਓਕੇ।
ਉਹਨਾਂ ਦੀ ਗੱਲਾਂ ਮੈਨੂੰ ਸੁਣਾਈ ਦੇ ਰਹੀਆਂ ਨੇ ਕਮਾਂਡੋਆਂ ਦੇ ਸਾਰੇ ਜਿਹੜੇ ਆਈਪੀਐਸ ਅਫਸਰ ਨੇ।
ਠੀਕ ਹੈ।
ਤਾਂ ਉਹ ਮੁੜ ਕੇ ਫੇਰ ਇੱਥੇ ਲਿਆਉਂਦੇ ਨੇ ਪ੍ਰਧਾਨ ਮੰਤਰੀ ਨੂੰ ਸਵਾ ਘੰਟੇ ਬਾਅਦ।
ਸਵਾ ਘੰਟੇ ਬਾਅਦ ਦੀ ਗੱਲ ਹੈ।
ਜਦੋਂ ਉਹ ਉੱਥੇ ਆਉਂਦੇ ਨੇ ਸਾਰੇ ਚੁੱਪ ਜਾਂਦੇ ਹੋ ਜਾਂਦੇ, ਮੈਨੂੰ ਹੁੰਦਾ ਕਿ ਸਾਰੇ ਚਲੇ ਗਏ।
ਹੂੰ।
ਜਦੋਂ ਮੈਂ ਪਰਦਾ ਜਿਹਾ ਖੋਲ੍ਹਿਆ, ਉਹ ਜਿੱਥੇ ਮੈਂ ਜਿਹੜਾ ਮੈਂ ਪੱਤੇ ਨਾਲ ਸਿਲਾਈ ਕੀਤਾ, ਪਰਦਾ ਖੋਲ੍ਹ ਕੇ ਮੈਂ ਦੇਖਿਆ ਇਸ ਤਰ੍ਹਾਂ ਕਰਕੇ, ਤਾਂ ਮੈਂ ਦੇਖਿਆ ਪ੍ਰਧਾਨ ਮੰਤਰੀ ਉਹ ਤਾਂ ਰਾਜੀਵ ਗਾਂਧੀ ਮੇਰੇ ਸਾਹਮਣੇ ਖੜ੍ਹਾ, ਉਹਦੇ ਹੱਥ 'ਚ ਗੋਲੀ ਰੱਖੀ, ਹੱਥ 'ਤੇ ਗੋਲੀ ਉਹ ਰੱਖੀ ਹੋਈ ਅਤੇ ਉਹ ਸ਼ੀਸ਼ੇ ਦੇ ਵਿੱਚ ਕਾਲਾ ਸ਼ੀਸ਼ਾ ਲੱਗਦਾ ਜੀ ਮੋਸਟਲੀ ਲਾ ਕੇ ਜਿਹੜਾ ਬਲੂ ਜਿਹੀ ਐਨਕ, ਤਾਂ ਉਹ ਇਸ ਤਰ੍ਹਾਂ ਨਾ ਕੁਛ ਅੰਦਾਜ਼ਾ ਲਗਾ ਰਿਹਾ, ਜਿਵੇਂ ਮੈਨੂੰ ਲੱਗਿਆ ਮੇਰੇ ਵੱਲ ਨਾ ਕੁਛ ਇਸ਼ਾਰਾ ਕਰ ਰਿਹਾ ਵੀ ਇੱਥੋਂ ਜੇ ਆਵਾਜ਼ ਆਈ ਹੈ ਮੈਨੂੰ ਕਿਤੇ, ਇਸ ਤਰ੍ਹਾਂ ਹੀ ਉਂਗਲ ਕਰ ਰਿਹਾ ਉਹ।
ਹਾਂ। ਅੱਛਾ। ਹਾਂਜੀ। ਅੱਛਾ।
ਜਦੋਂ ਮੈਂ ਦੇਖਿਆ ਕਿ ਖੋਲ੍ਹਿਆ ਪਰਦਾ ਵੀ ਉਹ ਤਾਂ ਤੇਰੇ ਵੱਲ ਇਸ਼ਾਰਾ ਕਰ ਰਿਹਾ, ਮੈਨੂੰ ਲੱਗਿਆ ਮੈंने ਉਹ ਗੋਲੀ ਜਿਹੜੀ ਦੂਜੀ ਵਾਰੀ ਫੇਰ ਮੈਂ ਦੇਖਿਆ ਦੁਸ਼ਮਣ ਵੱਲ ਕਰ ਪਹਿਲਾਂ, ਜਦੋਂ ਮੈਂ ਦੁਸ਼ਮਣ ਵੱਲ ਫੇਰ ਕਰਕੇ ਉਹਦਾ ਸਿਰ ਦਾ ਨਿਸ਼ਾਨਾ ਫੇਰ ਬਣਾਇਆ, ਤਾਂ ਉਹ ਜਦੋਂ ਮੈਂ ਦੂਜਾ ਨਿਸ਼ਾਨਾ ਬਣਾਇਆ ਤੇ ਮੈਨੂੰ ਐ ਸੀ ਉਹ ਮਰ ਗਿਆ ਫਿਰ ਜਾਂ ਉਹਨੇ ਕਿਸੇ ਹੋਰ ਨੂੰ ਵੱਜਿਆ।
ਓਕੇ। ਹੂੰ।
ਪਰ ਪਰਮਾਤਮਾ ਦੀ ਐਸਾ ਆਸ਼ੀਰਵਾਦ ਮੇਰੇ 'ਤੇ ਕਿ ਤੁਸੀਂ ਅੰਦਾਜ਼ਾ ਲਾ ਲਓ, ਉਹ ਸੈਂਕੜੇ ਬੰਦਿਆਂ ਦੇ ਵਿਚਕਾਰ ਖੜ੍ਹਾ ਰਾਜੀਵ ਗਾਂਧੀ, ਉਹਦੇ ਗੋਲੀ ਜਦੋਂ ਮੈਂ ਮਾਰਦਾ ਉਹਦੇ ਸਿਰ ਨੂੰ, ਉਹਨੂੰ ਆਲੇ ਦੁਆਲੇ ਪੂਰਾ ਰਸ਼ ਹੈ, ਉਹ ਸਾਰਿਆਂ ਨੂੰ ਗੋਲੀ ਕ੍ਰੋਸ ਕਰਦੀ ਹੈ ਇੰਨੇ ਬੰਦਿਆਂ ਨੂੰ, ਪੰਜਾਹ ਬੰਦਿਆਂ ਨੂੰ ਘੱਟੋ ਘੱਟ।
ਹੂੰ।
ਉਹ ਫਰਸ਼ ਦੇ ਉੱਤੇ ਜਾ ਕੇ ਮੈਲਟ ਹੋ ਜਾਂਦੀ ਹੈ ਉਹ ਫੇਰ ਐਲ ਜੀ, ਦੋਨੇ ਐਲ ਜੀ ਦੀਆਂ ਗੋਲੀਆਂ ਪਹਿਲਾਂ ਮੈਂ ਚਲਾਉਣਾ, ਉਹ ਮੈਲਟ ਹੋ ਜਾਂਦੀ ਹੈ ਪੂਰੀ ਦੀ ਪੂਰੀ ਫਲੋਰ ਦੇ ਉੱਤੇ।
ਅੱਛਾ।
ਉਹ ਕੱਟ ਪੀਸ ਕਰਕੇ ਫਿਰ ਉਹ ਕੇਸ ਪ੍ਰਾਪਰਟੀ 'ਚ ਪਾਇਆ ਉਹਨਾਂ ਨੇ ਵੀ ਆ ਮੈਲਟ ਹੋ ਗਈ, ਦੇਖੋ ਤੁਸੀਂ ਅੰਦਾਜ਼ਾ ਲਾਓ ਜੇ ਰਾਜੀਵ ਗਾਂਧੀ ਲੱਗ ਜਾਂਦੀ ਤਾਂ ਕੀ ਹਾਲ ਹੋਣਾ ਸੀ ਉਹਦਾ।
ਠੀਕ ਹੈ। ਓਕੇ। ਹਾਂ। ਹੂੰ। ਹੂੰ।
ਤਾਂ ਉਹ ਭਾਜੜ ਪੈ ਗਈ, ਇਹ ਕਨਫਰਮ ਹੋ ਗਿਆ ਕਿ ਗੋਲੀ ਇੱਥੇ ਹੀ ਆ ਕੋਈ ਚੱਲ ਰਹੀ ਹੈ, ਇੱਧਰਲੀ ਸਾਈਡ ਤੋਂ ਆ ਰਹੀ ਹੈ।
ਮਤਲਬ ਦੂਜੀ ਤੁਸੀਂ ਚਾਹ ਲਓ ਨਾਲ ਨਾਲ।
ਹਾਂ, ਤਾਂ ਦੂਜੀ ਗੋਲੀ ਤੇ ਇਹ ਕਨਫਰਮ ਹੋ ਗਿਆ
ਮਤਲਬ ਦੂਜੀ ਗੋਲੀ ਜਦੋਂ ਹੋਈ ਤਾਂ ਕਨਫਰਮ ਹੋਇਆ ਵੀ ਕੋਈ ਨਾ, ਸਵਾ ਘੰਟੇ ਬਾਅਦ ਕਨਫਰਮ ਹੋਇਆ
ਸਵਾ ਘੰਟੇ ਬਾਅਦ, ਸਵਾ ਘੰਟੇ ਬਾਅਦ ਕਨਫਰਮ ਹੋਇਆ ਕਿ ਗੋਲੀ ਸਾਡੇ ਨੇੜੇ ਤੋਂ ਆ ਕਿਤੇ ਨੇੜੇ ਬੈਠਾ, ਆਉਂਦੀ ਵੀ ਇੱਧਰੋਂ ਆ, ਸਾਈਡ ਪਤਾ ਲੱਗੀ ਉਹਨਾਂ ਨੂੰ, ਸਾਰੇ ਉੱਧਰ ਨੂੰ ਭੱਜੇ।
ਵੀ ਕੋਈ ਨਾ ਕੋਈ ਇੱਥੇ ਬੈਠਾ ਹੈ ਗੋਲੀ ਚਲਾਉਣ ਵਾਲਾ। ਸਾਈਡ ਪਤਾ ਲੱਗ ਗਈ। ਓਕੇ।
ਤਾਂ ਮੈਂ ਦੇਖਿਆ ਕਿ ਜਦੋਂ ਰਾਜੀਵ ਗਾਂਧੀ ਫਟਾਫਟ ਦੌੜਿਆ, ਜਿਹੜਾ ਕਮਾਂਡੋ ਜਿਹੜੇ ਲੈ ਕੇ ਉਹਨੂੰ।
ਉਸ ਵੇਲੇ ਰਾਜੀਵ ਗਾਂਧੀ ਕਿੱਥੇ ਸੀ? ਓਕੇ, ਫਿਰ ਇੱਕ ਮੈਨੂੰ ਲੱਗਦਾ ਸ਼ਾਇਦ ਤੀਜੀ ਗੋਲੀ ਵੀ ਤੁਹਾਡੇ ਵੱਲੋਂ ਚਲਾਈ ਜਾਂਦੀ ਆ, ਉਹ ਫਿਰ ਕਿਹਨਾਂ ਦੇ ਉੱਪਰ ਚਲਾਈ ਗਈ?
ਹਾਂਜੀ ਹਾਂਜੀ। ਜਿਸ ਵੇਲੇ ਮੈਂ ਤੀਜੀ ਗੋਲੀ ਭਰੀ ਫਟਾਫਟ ਸਕਿੰਟਾਂ ਦੇ ਵਿੱਚ, ਮੈਂ ਸੋਚਿਆ ਆਪਣੇ ਮਾਰ ਲਈ, ਵੱਜ ਗਈ ਹੋਣੀ ਉਹਦੇ, ਪਰ ਮੈਂ ਫੇਰ ਦੇਖਿਆ ਬਾਹਰ ਨੂੰ, ਮੈਂ ਦੇਖਿਆ ਰਾਜੀਵ ਗਾਂਧੀ ਫਿਰ ਦੌੜਿਆ ਜਾਂਦਾ।
ਹੂੰ ਓਕੇ,
ਪਹਿਲਾਂ ਸੋਚਿਆ ਵੀ ਪਹਿਲਾਂ ਦੁਸ਼ਮਣ ਵੱਲ ਕੱਢ ਆਪਣੇ, ਬਾਅਦ ਚ ਮੈਂ ਫੜਦੇ ਨੇ ਬਾਹਰ ਨੂੰ ਘੁਮਾਈ, ਫਿਰ ਉਹ ਫਾਇਰ ਕਰ ਦਿੱਤੀ।
ਤੀਜਾ ਹੀ ਫਾਇਰ ਕਰਤਾ।
ਹਾਂ, ਤੀਜਾ ਵੀ ਫਾਇਰ ਕਰ ਦਿੱਤਾ ਬਾਹਰ ਨੂੰ।
ਓਕੇ,
ਹੁਣ ਜਿਹੜੇ ਇੰਨੇ ਨੂੰ ਜਿਹੜੇ ਕਮਾਂਡੋ ਸੀ, ਉਹ ਇੰਨੇ ਫੁਰਤੀਲੇ ਹੁੰਦੇ ਆ, ਉਹਨਾਂ ਨੇ ਫਟਾਫਟ ਰਾਜੀਵ ਗਾਂਧੀ ਨੂੰ ਆਹ ਡੱਡੂ ਜਿਹਾ ਬਣਾ ਲਿਆ ਇਸ ਤਰ੍ਹਾਂ, ਨੀਵੇਂ ਹੋ ਜਾ, ਕਵਰ ਕਰ ਲਿਆ, ਹਿਊਮਨ ਬਾਲ ਕਹਿੰਦੇ ਆ ਉਹਨੂੰ, ਮਨੁੱਖੀ ਬਾਲ ਬਣਾ ਕੇ ਉਹਨੂੰ ਐ ਘੇਰਾ ਜਿਹਾ ਬਣਾ ਲਿਆ, ਸੱਤ ਅੱਠ ਨੇ ਉਹਦੇ ਆਲੇ ਦੁਆਲੇ, ਉਹ ਲੈ ਕੇ ਉਹਨੂੰ ਦੌੜਨ ਸ਼ੁਰੂ ਕਰਦੇ।
ਹਾਂ, ਕਵਰ ਕਰ ਲਿਆ, ਠੀਕ ਹੈ। ਹਾਂ,
ਫਿਰ ਉਹ ਜਿਹੜੇ ਕਮਾਂਡੋ ਸੀਗੇ, ਉਹ ਛਰੇ ਉਹਨਾਂ ਦੇ ਲੱਗੇ ਕਮਾਂਡੋਆਂ ਦੇ।
ਅੱਛਾ,
ਰਾਜੀਵ ਗਾਂਧੀ ਬਚ ਗਿਆ ਕਿਉਂਕਿ ਉਹਨੂੰ ਥੱਲੇ ਕਰ ਲਿਆ ਉਹਨਾਂ ਨੇ।
ਸ਼ਰੇ ਉਹਨਾਂ ਦੇ ਲੱਗੇ
ਹਾਂਜੀ। ਤਾਂ ਹੁਣ ਜਿਹੜੀ ਤੀਜੀ ਗੋਲੀ ਚੱਲੀ ਹੈ ਤਾਂ ਉਹਦਾ ਜਿਹੜਾ ਸਮੋਕ ਹੈ, ਕਿਉਂਕਿ ਦੋ ਦੂਜੀ ਗੋਲੀ ਚੱਲੀ ਉਹਦਾ ਧੂੰਆਂ ਵੀ ਹਲੇ ਬੇਲ ਦੇ ਵਿੱਚ ਸੀ, ਜਦੋਂ ਤੀਜੀ ਚੱਲੀ ਤਾਂ ਉਹ ਦੋ ਗੋਲੀਆਂ ਦਾ ਧੂੰਆਂ ਇਕੱਠਾ ਹੋ ਗਿਆ, ਬੇਲ ਦੇ ਉੱਪਰ ਨਿਕਲਣ ਲੱਗ ਗਿਆ।
ਵਿੱਚ ਸੀ, ਥੋੜਾ ਥੋੜਾ ਨਿਕਲਣ ਲੱਗਿਆ।
ਹਾਂ, ਉਹ ਜਦੋਂ ਉੱਪਰ ਨਿਕਲ, ਕਹਿੰਦੇ ਸਰ, ਕਮਾਂਡੋ ਕਹਿੰਦੇ ਸਰ ਧੂੰਆਂ ਤਾਂ ਆਪਕੇ ਸਿਰ ਕੇ ਉੱਪਰ ਸੇ ਨਿਕਲ ਰਹਾ ਹੈ। ਉਹ ਜਿੱਥੇ ਜਿੱਥੇ ਆਈਪੀਐਸ ਅਫਸਰ ਖੜੇ ਸੀਗੇ ਸਾਰੇ, ਕਹਿੰਦੇ ਸਰ ਧੂੰਆਂ ਆਪਕੇ ਸਿਰ ਕੇ ਉੱਪਰ ਸੇ ਨਿਕਲ ਰਹਾ ਹੈ।
ਓਕੇ, ਹਾਂ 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 ਹਾਂ
ਉਹ ਬਸ ਫਿਰ ਉਹਨਾਂ ਨੇ ਆਪਣੀ ਸਟੈਂਡ ਗਨਾਂ ਦੜ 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 ਸਿਰ ਖੋਲੀਆਂ, ਸੈਂਕੜੇ ਉਹਨਾਂ ਨੇ ਫਾਇਰ ਕੀਤੇ ਮੇਰੇ ਤੇ, ਤੇ ਉਹ ਫਿਰ ਮੇਰੇ ਲੱਗਿਆ ਕਿਉਂ ਨਹੀਂ, ਇਹ ਮੇਰਾ ਗੁਰੂ ਜਾਣਦਾ।
ਹਾਂ, ਫਾਇਰ ਕੀਤੇ ਪਾ। ਅੱਛਾ, ਸੈਂਕੜੇ ਫਾਇਰ ਉਸ ਉਹ ਉਸ ਝਾੜੀ ਵੱਲ ਹੀ ਹੋਏ ਸੀ ਜਿਸ 'ਚ ਤੁਸੀਂ ਲੁਕੇ ਹੋਏ ਬੈਠੇ ਸੀ।
ਸੈਂਕੜੇ ਫਾਇਰ ਉਸ ਝਾੜੀ ਗਏ ਜਿੱਥੇ ਲੁਕਿਆ। ਮੈਨੂੰ ਜਦੋਂ ਗ੍ਰਿਫਤਾਰ ਕੀਤਾ ਨਾ, ਜਿਹੜੇ ਕਮਾਂਡੋ ਮੇਰੇ ਤੇ ਗੋਲੀਆਂ ਤੇ ਜਦੋਂ ਮੈਨੂੰ ਅਰੈਸਟ ਕੀਤਾ ਦਰਿਆਗੰਜ ਥਾਣੇ ਵਿੱਚ, ਮੇਰੇ ਕੱਪੜੇ ਸਪੈਸ਼ਲ ਦੇਖਣ ਆਏ ਵੀ ਮੈਨੇ ਬਰਸਟ ਮਾਰਿਆ ਸੀ, ਮੇਰੇ ਚਿਹਰੇ ਨੂੰ ਹੱਥ ਲਾ ਕੇ ਦੇਖਣ, ਮੱਥੇ ਨੂੰ ਵੀ ਮੇਰਾ ਬਰਸਟ।
ਹਾਂ, ਆ ਮੈਨੂੰ ਲੱਗਦਾ ਇਹਦੇ ਤੇ ਜਿਹੜੀ ਤਸਵੀਰ ਆ ਇਹ ਉਦੋਂ ਦੀ ਹੈ ਜਿਹੜੀ ਆ ਆ ਆ ਤੁਹਾਨੂੰ ਫੜ ਲਏ ਫੜ ਰਹੇ ਨੇ ਉਦੋਂ ਦੀ ਹੈ ਨਾ।
ਹਾਂ ਹਾਂਜੀ, ਯੈਸ, ਹਾਂਜੀ, ਯੈਸ ਯੈਸ ਯੈਸ, ਹਾਂਜੀ।
ਇਹ ਤੁਹਾਡੇ ਕੱਪੜੇ ਇਹ ਪਾ
ਕੱਪੜੇ ਉਹਨਾਂ ਨੇ ਫਾੜ ਦਿੱਤੇ ਸੀ ਇਹ ਦੇਖਣ ਵਾਸਤੇ ਕਿ ਇਹਨਾਂ ਨੇ ਕੋਈ ਬੰਬ ਨਾ ਬੰਨੇ ਹੋਣ ਬੰਦੇ ਨੇ, ਤਾਂ ਇਸ ਕਰਕੇ ਵੀ ਹਿਊਮਨ ਬੰਬ ਨਾ ਹੋਵੇ।
ਓਕੇ, ਉੱਥੇ ਕੱਪੜੇ ਫਾੜੇ। ਜਦੋਂ ਉਹ ਉਹ ਕਿੰਨਾ ਸਮਾਂ ਗੋਲੀ ਚਲਾਉਂਦੇ ਰਹੇ ਉਸ ਝਾੜੀ ਵੱਲ?
ਉਹ ਚਾਰ ਪੰਜ ਮਿੰਟ ਮੇਰੇ ਤੇ ਚਲਾਉਂਦੇ ਰਹੇ। ਜਦੋਂ ਉਹ ਖੜ੍ਹ ਗਏ, ਉਹ ਕਹਿੰਦੇ ਵੀ ਬੰਦੇ ਕੋ ਜਿੰਦਾ ਪਕੜਨਾ। ਉਹਨਾਂ ਨੇ ਗੋਲੀ ਰੈਸਟ ਕੀਤੀ, ਫਿਰ ਮੈਂ ਉੱਪਰੋਂ ਛਾਲ ਮਾਰੀ, ਜਿਹੜੀ ਪਿੱਛੇ ਤੇ ਲੱਗੀ ਹੋਈ ਫੋਟੋ, ਉਹ ਛਾਲ ਜਦੋਂ ਮਾਰੀ, ਜਦੋਂ ਮੈਂ ਛਾਲ ਮਾਰੀ ਆ, ਜਦੋਂ ਮੈਂ ਛਾਲ ਮਾਰਦਾ ਤੁਸੀਂ ਦੇਖੋ ਕੱਪੜੇ ਮੇਰੇ ਸਾਫ਼ ਨੇ, ਤਾਂ ਜਦੋਂ ਮੈਂ ਛਾਲ ਮਾਰਦਾ ਤੁਸੀਂ ਨੋਟ ਕਰੋਗੇ ਇਹਦੇ ਅੰਦਰ ਫੋਟੋ ਆਉਂਦੀਆਂ ਨੇ, ਉਹ ਜਿਹੜੇ ਕਮਾਂਡੋ ਨੇ ਉਹ ਮੇਰੇ ਤੇ ਗੋਲੀਆਂ ਚਲਾ ਰਹੇ ਨੇ।
ਹਾਂ ਬਿਲਕੁਲ, ਹਾਂ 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 ਹਾਂ,
ਜਦੋਂ ਮੈਂ ਛਾਲ ਮਾਰਦਾ ਤਾਂ ਇਹ ਸਾਰੇ ਕਮਾਂਡੋ ਜਿਹੜੇ ਮੰਤਰੀ ਜਿਹੜੇ ਗੋਲੀਆਂ ਚਲਾ ਰਹੇ ਸਾਰੇ ਦੌੜ ਜਾਂਦੇ।
ਇਹ ਇਹ ਝਾੜੀ ਸੀ, ਇਹ ਝਾੜੀ ਸੀ।
ਹਾਂ, ਇਹ ਵਾਲੀ ਝਾੜੀ ਆ, ਤਾਂ ਇਹ ਕਮਾਂਡੋ ਸਾਰੇ ਦੌੜ ਜਾਂਦੇ ਨੇ।
ਓਕੇ,
ਉਹ ਇਸ ਕਰਕੇ ਦੌੜਦੇ ਨੇ ਵੀ ਇਹ ਬੰਦੇ ਨਾਲ ਨਾ ਛਾਤੀ ਨਾਲ ਬੰਬ ਬੰਨੇ ਹੋਣਗੇ, ਹੁਣ ਇਹ ਬੰਬ ਐਕਸਪਲੋਡ ਹੋਣਗੇ, ਸਾਨੂੰ ਉਡਾ ਦੇਗਾ ਇਹ ਸਾਰਿਆਂ ਨੂੰ। ਉਹ ਸਾਰੇ ਦੌੜ ਜਾਂਦੇ ਨੇ।
ਤੁਹਾਨੂੰ ਤੁਹਾਨੂੰ ਜਿਵੇਂ ਤੁਸੀਂ ਛਾਲ ਮਾਰਦੇ ਹੋ, ਤੁਹਾਨੂੰ ਛਾਲ ਮਾਰਨ ਦੇ ਲਈ ਦੱਸ ਕਿਹਾ ਜਾਂਦਾ ਆ?
ਨਹੀਂ, ਮੈਨੂੰ ਕਹਿੰਦੇ ਵੀ ਨੀਚੇ ਛਾਲ ਮਾਰ ਦੋ, ਪਰ ਛਾਲ ਮਾਰਦੇ ਉਹ ਸਾਰੇ ਦੌੜ ਜਾਂਦੇ ਆ।
ਅੱਛਾ, ਕਹਿੰਦੇ ਆ ਤੁਹਾਨੂੰ,
ਹਾਂ, ਕਮਾਂਡੋ ਵਾਂਗੂ ਇੰਨੇ ਪੰਜਾਹ ਪੰਜਾਹ ਫੁੱਟ ਦੌੜ ਪਿੱਛੇ ਪਿੱਛੇ ਦੌੜ ਜਾਂਦੇ ਸਾਰੇ ਉਹ।
ਹਾਂ, ਕਿਉਂਕਿ ਤੁਸੀਂ ਛਾਲ ਇਸ ਤਰ੍ਹਾਂ ਦੇ ਨਾਲ ਮਾਰਦੇ ਹੋ।
ਹਾਂਜੀ।